ਇੱਕ ਵਾਰ ਦੀ ਗੱਲ ਹੈ, ਇੱਕ ਰਾਜ ਵਿੱਚ ਰਾਜੇ ਦਾ ਦਰਬਾਰ ਲੱਗਿਆ ਹੋਇਆ ਸੀ ਤੇ ਸਰਦੀਆਂ ਦੇ ਦਿਨ ਸਨ। ਦਰਬਾਰ ਬਾਹਰ ਧੁੱਪ ਵਿੱਚ ਲੱਗਿਆ ਹੋਇਆ ਸੀ। ਸਭ ਲੋਕ ਬੈਠੇ ਹੋਏ ਸੀ। ਮੰਤਰੀ ਸੀ, ਰਾਜੇ ਦੇ ਪੰਡਤ ਸੀ, ਰਾਜੇ ਦੇ ਪਰਿਵਾਰਕ ਮੈਂਬਰ ਸਨ, ਹਰ ਕੋਈ ਬੈਠਾ ਹੋਇਆ ਸੀ। ਰਾਜੇ ਦੇ ਸਾਹਮਣੇ ਇੱਕ ਮੇਜ਼ ਰਖਾ ਦਿੱਤਾ ਗਿਆ ਸੀ। ਤਾਂ ਅਚਾਨਕ ਇੱਕ ਵਿਅਕਤੀ ਭੀੜ ਵਿੱਚੋਂ ਅੱਗੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਰਾਜੇ ਨੂੰ ਮਿਲਣਾ ਹੈ, ਮੇਰੇ ਕੋਲ ਦੋ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਇਮਤਿਹਾਨ ਲੈਣਾ ਚਾਹੁੰਦਾ ਹਾਂ। ਰਾਜਾ ਸਾਹਿਬ ਕੋਲ ਗੱਲ ਪਹੁੰਚਾਈ ਗਈ। ਰਾਜੇ ਨੇ ਕਿਹਾ ਕਿ ਆਉਣ ਦਿਓ। ਉਸ ਵਿਅਕਤੀ ਨੂੰ ਦਰਬਾਰ ਵਿੱਚ, ਜੋ ਕਿ ਬਾਹਰ ਧੁੱਪ ਵਿੱਚ ਲੱਗਿਆ ਹੋਇਆ ਸੀ, ਆਉਣ ਦੀ ਇਜਾਜ਼ਤ ਦਿੱਤੀ ਗਈ। ਜਦੋਂ ਰਾਜੇ ਦੇ ਸਾਹਮਣੇ ਉਹ ਵਿਅਕਤੀ ਪਹੁੰਚਿਆ ਤਾਂ ਰਾਜੇ ਨੇ ਕਿਹਾ ਕਿ ਦੱਸੋ ਕੀ ਗੱਲ ਹੈ? ਉਸ ਵਿਅਕਤੀ ਨੇ ਕਿਹਾ ਕਿ ਮੇਰੇ ਕੋਲ ਦੋ ਚੀਜ਼ਾਂ ਨੇ, ਇੱਕੋ ਜਿਹੀਆਂ ਦਿਖਣ ਵਾਲੀਆਂ, ਇੱਕੋ ਆਕਾਰ ਦੀਆਂ, ਬਿਲਕੁਲ ਇੱਕੋ ਜਿਹੀਆਂ, ਪਰ ਇਹਨਾਂ ਵਿੱਚੋਂ ਇੱਕ ਹੀਰਾ ਹੈ ਤੇ ਇੱਕ ਕੱਚ ਹੈ। ਤੇ ਮੈਂ ਹੁਣ ਤੱਕ ਕਈ ਰਾਜਾਂ ਵਿੱਚ ਗਿਆ ਹਾਂ ਤੇ ਕਈ ਰਾਜਿਆਂ ਨੂੰ ਮਿਲਿਆ ਹਾਂ, ਪਰ ਹੁਣ ਤੱਕ ਕੋਈ ਵੀ ਇਹ ਪਹਿਚਾਨ ਨਹੀਂ ਪਾਇਆ ਕਿ ਅਸਲੀ ਹੀਰਾ ਕਿਹੜਾ ਹੈ ਤੇ ਨਕਲੀ ਕਿਹੜਾ ਹੈ। ਮੈਂ ਤੁਹਾਡਾ ਵੀ ਇਮਤਿਹਾਨ ਲੈਣਾ ਚਾਹੁੰਦਾ ਹਾਂ। ਤੁਹਾਡੇ ਦਰਬਾਰ ਵਿੱਚ ਜਾਣਨਾ ਚਾਹੁੰਦਾ ਹਾਂ ਕਿ ਕੋਈ ਬੁੱਧੀਮਾਨ ਹੈ ਜੋ ਇਸ ਬਾਰੇ ਦੱਸ ਸਕੇ, ਤੇ ਜੇਕਰ ਤੁਹਾਡੇ ਰਾਜ ਵਿੱਚ ਕਿਸੇ ਨੇ ਇਹ ਦੱਸ ਦਿੱਤਾ ਤਾਂ ਮੈਂ ਇਹ ਹੀਰਾ ਤੁਹਾਡੇ ਰਾਜ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿਆਂਗਾ, ਤੇ ਜੇਕਰ ਨਹੀਂ ਦੱਸਿਆ ਤਾਂ ਇਸ ਹੀਰੇ ਦੀ ਜੋ ਕੀਮਤ ਹੈ ਉਹ ਤੁਸੀਂ ਮੈਨੂੰ ਦੇਵੋਗੇ। ਬਸ ਇਸੇ ਤਰ੍ਹਾਂ ਹੀ ਮੈਂ ਜਿੱਤਦਾ ਆ ਰਿਹਾ ਹਾਂ। ਰਾਜੇ ਨੇ ਉਸ ਦੀ ਸ਼ਰਤ ਕਬੂਲ ਕਰ ਲਈ। ਰਾਜੇ ਦੇ ਅੱਗੇ ਜੋ ਮੇਜ਼ ਲੱਗਿਆ ਸੀ, ਉਸ ਉੱਪਰ ਦੋਨੇ ਚੀਜ਼ਾਂ ਨੂੰ ਰੱਖਿਆ ਗਿਆ, ਜੋ ਕਿ ਇੱਕ ਅਸਲੀ ਹੀਰਾ ਸੀ ਤੇ ਦੂਸਰਾ ਨਕਲੀ। ਰਾਜੇ ਨੇ ਆਪਣੇ ਮੰਤਰੀਆਂ ਤੇ ਦਰਬਾਰੀਆਂ ਨੂੰ ਕਿਹਾ ਕਿ ਸਾਰੇ ਇੱਕ ਇੱਕ ਕਰਕੇ ਆਉਣ ਤੇ ਦੱਸਣ। ਪਰ ਉਹਨਾਂ ਵਿੱਚ ਕੁਝ ਲੋਕਾਂ ਨੇ ਸੋਚਿਆ ਕਿ ਜੇਕਰ ਰਾਜਾ ਸਾਹਿਬ ਹਾਰ ਗਏ ਤਾਂ ਉਲਟਾ ਦੋਸ਼ ਸਾਡੇ ਉੱਪਰ ਆ ਜਾਵੇਗਾ, ਇਸ ਲਈ ਲੋਕ ਅੱਗੇ ਨਹੀਂ ਆਏ। ਰਾਜੇ ਨੂੰ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ। ਰਾਜਾ ਸੋਚ ਹੀ ਰਿਹਾ ਸੀ ਕਿ ਇੱਥੇ ਤਾਂ ਹਾਰ ਹੀ ਉਸ ਦੀ ਹੁੰਦੀ ਜਾ ਰਹੀ ਹੈ। ਤਾਂ ਉਸੇ ਵੇਲੇ ਭੀੜ ਵਿੱਚੋਂ ਇੱਕ ਅੰਨ੍ਹਾ ਬਾਬਾ ਬਾਹਰ ਆਇਆ ਤੇ ਉਸ ਅੰਨ੍ਹੇ ਬਾਬੇ ਨੇ ਬੇਨਤੀ ਕੀਤੀ ਕਿ ਮੈਨੂੰ ਰਾਜਾ ਸਾਹਿਬ ਨੂੰ ਮਿਲਣ ਦਿੱਤਾ ਜਾਵੇ, ਮੈਂ ਕੋਸ਼ਿਸ਼ ਕਰਨਾ ਚਾਹੁੰਦਾ ਹਾਂ। ਰਾਜਾ ਸਾਹਿਬ ਤੱਕ ਗੱਲ ਪਹੁੰਚਾਈ ਗਈ ਕਿ ਇੱਕ ਅੰਨ੍ਹਾ ਬਾਬਾ ਹੈ, ਉਹ ਆਉਣਾ ਚਾਹੁੰਦਾ ਹੈ, ਉਹ ਇੱਕ ਵਾਰ ਕੋਸ਼ਿਸ਼ ਕਰਨਾ ਚਾਹੁੰਦਾ ਹੈ। ਰਾਜੇ ਨੇ ਕਿਹਾ ਕਿ ਠੀਕ ਹੈ, ਜਦੋਂ ਕੋਈ ਮੰਨ ਹੀ ਨਹੀਂ ਰਿਹਾ, ਕੁਝ ਹੋ ਹੀ ਨਹੀਂ ਰਿਹਾ, ਤਾਂ ਉਹਨੂੰ ਵੀ ਇੱਕ ਮੌਕਾ ਦਿੱਤਾ ਜਾਵੇਗਾ।
ਉਹ ਅੰਨ੍ਹਾ ਬਾਬਾ ਅੱਗੇ ਆਇਆ ਤੇ ਇੱਕ ਮਿੰਟ ਵਿੱਚ ਹੀ ਉਸਨੇ ਦੱਸ ਦਿੱਤਾ ਕਿ ਨਕਲੀ ਹੀਰਾ ਕਿਹੜਾ ਹੈ ਤੇ ਅਸਲੀ ਕਿਹੜਾ ਹੈ। ਹਰ ਕੋਈ ਹੈਰਾਨ ਹੋ ਗਿਆ, ਹਰ ਕੋਈ ਖੁਸ਼ ਹੋ ਗਿਆ। ਕਮਾਲ ਹੋ ਗਈ, ਰਾਜੇ ਦੀ ਇੱਜ਼ਤ ਬਚ ਗਈ। ਰਾਜ ਵਿੱਚ ਨਵਾਂ ਹੀਰਾ ਆ ਗਿਆ। ਹੀਰੇ ਨੂੰ ਰਾਜੇ ਦੇ ਖਜ਼ਾਨੇ ਵਿੱਚ ਰੱਖਣ ਦੀਆਂ ਤਿਆਰੀਆਂ ਹੋਣ ਲੱਗੀਆਂ। ਪਰ ਇਸ ਸਭ ਦੇ ਚੱਲਦੇ ਰਾਜੇ ਨੇ ਉਸ ਅੰਨ੍ਹੇ ਬਾਬੇ ਨੂੰ ਪੁੱਛਿਆ ਕਿ ਬਾਬਾ, ਇੱਕ ਗੱਲ ਤਾਂ ਦੱਸ, ਤੂੰ ਇਹ ਹੀਰਾ ਪਹਿਚਾਣਿਆ ਕਿਵੇਂ? ਉਸ ਬੁੱਢੇ ਬਾਬੇ ਨੇ ਕਿਹਾ ਕਿ ਬਹੁਤ ਆਸਾਨ ਸੀ। ਅਸੀਂ ਖੁੱਲ੍ਹੀ ਜਗ੍ਹਾ ਤੇ ਬੈਠੇ ਹਾਂ, ਜੋ ਧੁੱਪ ਵਿੱਚ ਗਰਮ ਹੋ ਗਿਆ ਉਹ ਕੱਚ ਤੇ ਜੋ ਠੰਡਾ ਰਹਿ ਗਿਆ ਉਹ ਹੀਰਾ। ਦੋਸਤੋ, ਇਸੇ ਤਰ੍ਹਾਂ ਜੇ ਇਸ ਕਹਾਣੀ ਨੂੰ ਜ਼ਿੰਦਗੀ ਦੇ ਸੰਦਰਭ ਨਾਲ ਜੋੜ ਕੇ ਦੇਖੀਏ ਤਾਂ ਅਕਸਰ ਹੀ ਜਿਹੜੇ ਲੋਕ ਬਹੁਤ ਗਿਆਨਵਾਨ ਤੇ ਸੁਲਝੇ ਹੋਏ ਹੁੰਦੇ ਹਨ, ਉਹ ਗੱਲ-ਗੱਲ ਤੇ ਗਰਮ ਨਹੀਂ ਹੁੰਦੇ, ਕਿਸੇ ਨਾਲ ਜਲਦੀ ਲੜਦੇ ਨਹੀਂ, ਤੇ ਜੋ ਲੋਕ ਘੱਟ ਬੁੱਧੀ ਵਾਲੇ ਤੇ ਅਗਿਆਨੀ ਹੁੰਦੇ ਹਨ, ਉਹ ਜਲਦੀ ਗੁੱਸਾ ਕਰ ਜਾਂਦੇ ਹਨ ਤੇ ਗਰਮ ਹੋ ਜਾਂਦੇ ਹਨ ਤੇ ਹਰੇਕ ਨਾਲ ਸਿੰਗ ਫਸਾ ਲੈਂਦੇ ਹਨ। ਸੋ ਦੋਸਤੋ, ਆਪਣੀ ਕੀਮਤ ਨੂੰ ਵਧਾਓ। ਅਸੀਂ ਹੀਰੇ ਵਾਂਗ ਅਨਮੋਲ ਹਾਂ, ਜੋ ਕਿੰਨੀ ਵੀ ਤਪਸ਼ ਹੋਵੇ ਗਰਮ ਨਹੀਂ ਹੁੰਦਾ, ਸਗੋਂ ਠੰਡਾ ਰਹਿੰਦਾ ਹੈ। ਇਸ ਲਈ ਕਿਸੇ ਦੀ ਕਹੀ ਗੱਲ ਦਾ ਇੱਕਦਮ ਗੁੱਸਾ ਨਾ ਕਰਿਆ ਕਰੋ, ਹੀਰੇ ਵਾਂਗ ਠੰਡੇ ਰਿਹਾ ਕਰੋ। ਧੰਨਵਾਦ।